ਜਿੰਨਾ ਚਿਰ ਤੁਸੀਂ ਮੈਦਾਨ 'ਚ ਉਤਰੇ ਹੀ ਨਹੀਂ, ਨਤੀਜੇ ਪਹਿਲਾਂ ਕਦੀ ਵੀ ਡਿਸਾਈਡ ਨਹੀਂ ਕਰਨੇ ਚਾਹੀਦੇ ਵੀ ਨਹੀਂ, ਮੈਂ ਤੇ ਹਾਰ ਹੀ ਜਾਣਾ। ਕਈ ਲੋਕੀ ਇਸੇ ਦੁੱਖੋਂ ਹੀ ਨਹੀਂ ਗਾਂਹ ਹੁੰਦੇ, ਨਹੀਂ ਯਾਰ, ਉਹ ਬੰਦੇ ਤਗੜੇ ਆ, ਬੰਦੇ ਜ਼ਿਆਦੇ ਆ, ਅਸੀਂ ਕੀ ਕਰਾਂਗੇ? ਕੁਦਰਤ ਆ, ਕਦੋਂ ਹਵਾ ਕਿਹੜੇ ਪਾਸੇ ਨੂੰ ਵਗ ਜਾਵੇ, ਤਗੜਿਆਂ ਤਗੜਿਆਂ ਦੀਆਂ ਗੋਡੀਆਂ ਲੱਗ ਜਾਂਦੀਆਂ। ਜਿਨ੍ਹਾਂ ਨੂੰ ਕੱਲ੍ਹ ਤੱਕ ਕੋਈ ਨਹੀਂ ਜਾਣਦਾ ਹੁੰਦਾ, ਉਹ ਜਿੱਤ ਜਰਨੈਲ ਬਣ ਜਾਂਦੇ ਆ। ਹਾਲਾਤ ਵੇਖ ਕੇ ਕਦੀ ਵੀ ਪਿਛਾਂਹ ਪੈਰ ਨਾ ਪਰਤੋ ਤੇ ਇਹ ਕਦੀ ਨਾ ਸੋਚੋ ਵੀ ਨਹੀਂ, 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 ਮੇਰੇ ਕੋਲ ਨਹੀਂ ਆ ਕੰਮ ਹੋਣਾ। ਸਾਡੇ ਗੁਰੂਆਂ ਦਾ ਇਤਿਹਾਸ ਕਹਿੰਦਾ, "ਉਦਮ ਕਰਿੰਦਿਆ ਜੀਉ ਤੂੰ ਕਮਾਵਦਿਆਂ ਸੁੱਖ ਪੁੰਚਾ।" ਉਦਮ ਕਰ, ਉਦਮ ਤੇ ਕਰਨਾ ਤੇਰੇ ਹੱਥ 'ਚ ਆ ਨਾ। ਤੇ ਦੂਰੋਂ ਵੇਖ ਕੇ ਆਖੀ ਜਾਵੇਂ ਨਤੀਜੇ ਕੋਲੋਂ ਇੱਕ, ਜਿਹੜੇ ਬੰਦਿਆਂ ਨੇ ਕਰਨਾ ਕੱਖ ਨਾ ਹੋਵੇ, ਉਹ ਰਜਾਈ 'ਚ ਬੈਠੇ ਨਤੀਜੇ ਬਣਾਈ ਜਾਂਦੇ ਹੁੰਦੇ, ਨਹੀਂ, ਨਹੀਂ, ਆਹ ਨਹੀਂ ਮੈਂ ਕਰ ਸਕਦਾ, ਇਦਾਂ ਨਹੀਂ ਹੋਣਾ। ਉਹ ਮਾਂ ਆਖੂ ਨਾ ਆਹ ਕੰਮ ਕਰ ਆ, ਨਹੀਂ, ਨਹੀਂ ਬੀਬੀ, ਇਦਾਂ ਕੀਤਾ ਤੇ ਇਦਾਂ ਹੋ ਜਾਣਾ ਈ, ਪਾਪਾ ਇਦਾਂ ਕੀਤਾ ਤੇ ਇਦਾਂ ਜਾਣਾ, ਕਿਉਂਕਿ ਜੀ ਨਹੀਂ ਨਾ ਕਰਨ ਡਿਆ ਜੁੱਲੇ 'ਚ ਉੱਠਣ ਨੂੰ। ਤੇ ਜਿਹੜੇ ਬੰਦੇ ਜੁੱਲਿਆਂ 'ਚ ਬਹਿ ਕੇ ਆਪੇ ਹੀ ਨਤੀਜੇ ਘੜੀ ਜਾਣ, ਉਹ ਬੰਦੇ ਅੱਜ ਵੀ ਕੁੱਟ ਖਾਣਗੇ, ਉਹ ਬੰਦੇ ਕੱਲ੍ਹ ਵੀ ਕੁੱਟ ਖਾਣਗੇ। ਉਦਮੀ ਬੰਦੇ ਪੱਲੇ ਹੋਵੇ ਨਾ ਹੋਵੇ ਕੱਖ, ਮੰਜੇ ਤੋਂ ਛਾਲ ਮਾਰ ਕੇ ਉੱਠ ਕੇ ਕਹਿੰਦੇ, ਕੋਈ ਨਹੀਂ, ਕੋਸ਼ਿਸ਼ ਤੇ ਕਰੀਏ। ਤੇ ਕੋਸ਼ਿਸ਼ ਕਰਨ ਵਾਲਿਆਂ ਦੀ ਹਾਰ ਕਦੀ ਨਹੀਂ ਹੁੰਦੀ। ਇਹ ਤੇ ਸਾਡੇ ਗੁਰੂਆਂ ਨੇ ਕਿਹਾ, ਸਾਡੇ ਇਤਿਹਾਸ ਭਰਿਆ ਪਿਆ। ਪਰ ਮੈਂ ਥੋੜ੍ਹੇ ਚਿਰ ਤੋਂ ਵੇਖਦਾ ਹਾਂ, ਸਾਡੇ ਨੌਜਵਾਨਾਂ ਦੇ ਅੰਦਰ ਵੀ ਇਹ ਕਮੀ ਵੱਡੀ ਆਈ ਆ। ਅਸੀਂ ਉਦਮ ਕਰਨਾ ਘਟਾ ਦਿੱਤਾ, ਕਿਉਂਕਿ ਸਾਨੂੰ ਥੋੜ੍ਹਾ ਜਿਹਾ ਨਾ ਵਿਹਲਪੁਣਾ ਖਾਣ ਲੱਗ ਪਿਆ, ਵਿਹਲਪੁਣਾ। ਇੱਕ ਤੇ ਬੇਰੁਜ਼ਗਾਰੀ, ਦੂਜੀ ਨਸ਼ੇ ਦੀ ਮਾਰ ਇਦਾਂ ਦੀ ਵੱਜੀ ਆ, ਤੀਜਾ ਸਾਡੇ ਦਿਮਾਗ ਉੱਥੇ ਇੱਕ ਸੈੱਟ ਹੋ ਗਿਆ ਵੀ ਨਹੀਂ, ਹੋਣਾ ਹੀ ਕੱਖ ਨਹੀਂ, ਹੋਣਾ ਹੀ ਕੱਖ ਨਹੀਂ। ਤੇ ਜੇ ਚਮਕੌਰ ਦੀ ਗੜ੍ਹੀ ਚੋਂ 40 ਜਾਣੇ ਪਹਿਲਾਂ ਹੀ ਇਕੱਠੇ ਹੋ ਕੇ ਮਹਾਰਾਜ ਨੂੰ ਕਹਿ ਦਿੰਦੇ, ਮਹਾਰਾਜ ਕਿੱਥੇ ਲੜਿਆ ਜਾਣਾ, 10 ਲੱਖ ਬੰਦਾ। ਅੱਜ ਚਮਕੌਰ ਦੇ ਸ਼ਹੀਦ ਕਹਿ ਕੇ ਤੁਸੀਂ ਕਿਤੇ ਮੱਥੇ ਟੇਕਣੇ ਸੀ ਉਹਨਾਂ ਨੂੰ? ਮੈਂ ਕਿਹਾ ਨਹੀਂ। ਸਮਾਂ ਕੀ ਹੋਊਗਾ, ਵਕਤ ਕੀ ਕਰੂਗਾ, ਇਹ ਬਾਅਦ ਦੀਆਂ ਗੱਲਾਂ। ਪਰ ਰਾਹ ਵਿੱਚ ਹਾਰ ਮੰਨ ਜਾਣਾ, ਇਹ ਮਰਦਾਂ ਤੇ ਦਲੇਰਾਂ ਦਾ ਕੰਮ ਨਹੀਂ ਆ। ਤੇ ਜੇ ਮਹਾਂ ਸਿੰਘ ਇਹ ਕਹਿੰਦਾ ਵੀ ਹਰੀ ਸਿੰਘ ਨਲੂਆ ਤੇ ਬੜੀ ਦੂਰ ਬੈਠਾ ਵਾ, ਆਪਾਂ ਕਿੱਥੇ ਲੜਨਾ, ਇੰਨੇ ਜੋਗੇ ਹੈਗੇ ਆ, ਅਗਲਾ ਕਹਿੰਦਾ ਕੋਈ ਗੱਲ ਨਹੀਂ, ਲੜਾਂਗੇ। 2 ਦਿਨ ਕੱਢ ਗਿਆ ਅਗਲਾ, 2 ਦਿਨ। ਇਸ ਕਰਕੇ ਗੁਰੂ ਦੇ ਦਰਬਾਰ ਵਿੱਚ ਬੈਠੇ ਹੋ, ਹਮੇਸ਼ਾ ਹਿੰਮਤੀ ਬਣੋ। ਹਿੰਮਤ ਕਰਨ ਵਾਲਿਆਂ ਦੀ ਰੱਬ ਵੀ ਮਦਦ ਕਰਦਾ ਹੈ। ਹਿੰਮਤ ਕਰਨ ਵਾਲੇ ਬੰਦੇ ਦਾ ਪ੍ਰਮਾਤਮਾ ਵੀ ਸਾਥ ਦਿੰਦਾ ਹੈ। ਹਿੰਮਤ ਕਰੇ ਕੋਈ ਨਾ ਤੇ ਵੱਟ ਤੇ ਖਲੋ ਕੇ ਉਦਾਂ ਹੀ ਆਖੀ ਜਾਵੇ ਵੀ ਲੈ ਵੀ ਨਾਲ ਦੇ ਦੀ ਤੇ ਬੜੀ ਕੁਇੰਟਲਾਂ ਦੇ ਹਿਸਾਬ ਨਾਲ ਨਿਕਲੀ ਤੇ ਮੇਰੀ ਨਿਕਲੀ ਕੱਖ ਨਹੀਂ। ਦੂਜਿਆਂ ਨੇ ਆਖਣਾ ਵੀ ਕੋਈ ਬੀ ਬੂ ਵੀ ਬੀਜਿਆ ਕਿ ਨਹੀਂ? ਆਂਹਦਾ ਬੀ ਨਹੀਂ ਬੀਜਿਆ, ਉਦਾਂ ਹੀ ਮੈਂ ਆ ਗਿਆ ਵੀ ਉਹਦੀ ਪੱਕ ਗਈ ਆ। ਕਹਿੰਦਾ ਉਹਨੇ ਤੇ 6 ਮਹੀਨੇ ਭੰਨੇ ਇੱਥੇ ਹਾੜ ਸਿਆਲ ਵੇਖਿਆ, ਹਿੰਮਤ ਕੀਤੀ ਆ ਤੇ ਲੈ ਗਿਆ ਕੁਇੰਟਲਾਂ ਦੇ ਹਿਸਾਬ ਨਾਲ। ਤੂੰ ਕੀਤਾ ਕੱਖ ਨਹੀਂ, ਅੱਜ ਰਜਾਈ 'ਚੋਂ ਉੱਠ ਕੇ ਤੇ ਵੱਟ ਤੇ ਖਲੋ ਕੇ ਕਹਿੰਦਾ ਵੀ ਸਾਡਾ ਨਿਕਲਿਆ ਕੱਖ ਨਹੀਂ ਆ। ਹਿੰਮਤ ਕਰਨ ਵਾਲੇ ਬੰਦਿਆਂ ਦਾ ਪ੍ਰਮਾਤਮਾ ਸਾਥ ਦਿੰਦਾ ਵਾ, ਹਿੰਮਤੀ ਬੰਦਿਆਂ ਦੀ ਪ੍ਰਮਾਤਮਾ ਬਾਂਹ ਫੜਦਾ ਵਾ।
ਸਰਦਾਰ ਮਹਾਂ ਸਿੰਘ 2 ਦਿਨ ਕੱਢ ਗਿਆ, 2 ਦਿਨ। 1000 ਨੇ 50,000 ਅੱਗੇ ਲਾ ਛੱਡਿਆ। ਲਓ ਜੀ, ਦੂਜੇ ਦਿਨ ਦੀਆਂ ਪਈਆਂ ਛਾਮਾਂ, ਤਵੱਜੋ ਦੇ ਕੇ ਸੁਣਿਓ, ਹੁਣ ਪ੍ਰਸੰਗ ਬਿਲਕੁਲ ਸਿਖਰ ਤੇ ਆਉਣ ਵਾਲਾ। ਦੁਸ਼ਮਣ ਨੇ ਐਡਾ ਵੱਡਾ ਹਮਲਾ ਕੀਤਾ ਕਿ ਸਾਹਮਣੇ ਜਮਰੌਦ ਦੀ ਕੰਧ ਵਿੱਚ ਪਾੜ ਪਾ ਦਿੱਤਾ, ਕੰਧ ਪਾੜ ਗਈ। ਸਰਦਾਰ ਮਹਾਂ ਸਿੰਘ ਨੇ ਆਖਿਆ, ਬਹਾਦਰੋ, ਮੈਨੂੰ ਕੁਝ ਐਸੇ ਮੁੰਡਿਆਂ ਦੀ ਲੋੜ ਏ ਜਿਹੜੇ ਰੇਤ ਦੀਆਂ ਬੋਰੀਆਂ ਭਰ ਕੇ ਤੇ ਕੰਧ ਦਾ ਪਾੜ ਪੂਰ ਦੇਣ। ਮੁੰਡੇ ਛਾਲਾਂ ਮਾਰ ਕੇ ਉੱਠੇ। ਫਿਰ ਉਹਨੇ ਦੂਜੀ ਗੱਲ ਕਹੀ, ਉਹ ਕਹਿੰਦਾ, ਆਹ ਇੱਕ ਚਿੱਠੀ ਲਿਖੀ ਆ ਸਰਦਾਰ ਹਰੀ ਸਿੰਘ ਨਲੂਏ ਦੇ ਨਾਂ ਤੇ, ਮੈਨੂੰ ਇੱਕ ਏਦਾਂ ਦਾ ਬਹਾਦਰ ਚਾਹੀਦਾ ਏ ਜਿਹੜਾ ਰਾਤੋਂ ਰਾਤ ਇਹ ਚਿੱਠੀ ਲਵੇ ਤੇ ਜਿੱਦਾਂ ਮਰਜ਼ੀ ਹੋਵੇ ਸਰਦਾਰ ਹਰੀ ਸਿੰਘ ਨਲੂਏ ਤੱਕ ਪਹੁੰਚਾ ਦੇਵੇ। ਸਰਦਾਰਾ, ਜੇ ਕੱਲ੍ਹ ਤੱਕ ਤੂੰ ਨਾ ਆਇਓ ਤੇ ਜਮਰੌਦ ਦੇ ਕਿਲ੍ਹੇ ਦੇ ਉੱਤੋਂ ਕੇਸਰੀ ਨਿਸ਼ਾਨ ਸਾਹਿਬ ਲਾਹ ਕੇ ਤੇ ਅਗਲਿਆਂ ਨੇ ਆਪਣਾ ਝੰਡਾ ਝੁਲਾ ਦੇਣਾ ਏ। ਮੁੰਡੇ ਉੱਠੇ, ਕਹਿੰਦੇ, ਸਾਨੂੰ ਦੇ ਦਿਓ ਚਿੱਠੀ। ਕੋਈ ਕਹਵੇ, ਸਾਨੂੰ ਦੇ ਦਿਓ ਚਿੱਠੀ। ਮਗਰਲੇ ਬੰਨੇ ਇੱਕ ਬੀਬੀ ਬੈਠੀ ਸੀ, ਗਰਜਵੀਂ ਆਵਾਜ਼ ਵਿੱਚ ਬੋਲ ਕੇ ਕਹਿੰਦੀ, ਇਹ ਚਿੱਠੀ ਮੈਨੂੰ ਦੇ ਦਿਓ। ਇੱਥੇ ਕੱਲੇ ਕੱਲੇ ਨੌਜਵਾਨ ਦੀ ਲੋੜ ਆ, ਇੱਥੇ ਕੱਲੇ ਕੱਲੇ ਬਹਾਦਰ ਦੀ ਲੋੜ ਆ, ਇਹ ਚਿੱਠੀ ਮੈਨੂੰ ਦੇ ਦਿਓ, ਇਹ ਚਿੱਠੀ ਮੈਂ ਪਹੁੰਚਾਵਾਂਗੀ। ਕਈਆਂ ਨੇ ਇਤਰਾਜ਼ ਕੀਤਾ ਵੀ ਕੱਲੀ ਔਰਤ ਐਸ ਕਿਲ੍ਹੇ ਦੇ ਵਿੱਚੋਂ ਦੁਸ਼ਮਣ ਦੇ ਘੇਰੇ ਵਿੱਚ ਜਾਵੇਗੀ, ਰੱਬ ਨਾ ਕਰੇ ਇਹਦੀ ਇੱਜ਼ਤ ਉੱਤੇ ਆ ਬਣੇ, ਇਹਦੇ ਨਾਲ ਕੁਝ ਗਲਤ ਹੋ ਜਾਵੇ, ਸਰਦਾਰ ਕਿਸੇ ਨੂੰ ਮੂੰਹ ਵਿਖਾਉਣ ਜੋਗੇ ਨਹੀਂ ਰਹਿਣਗੇ। ਉਹ ਬੀਬੀ ਗਰਜ ਕੇ ਕਹਿੰਦੀ, ਚਿੱਠੀ ਮੈਨੂੰ ਦੇ ਦਿਓ, ਮੈਂ ਗੁਰੂ ਕਲਗੀਧਰ ਪਾਤਸ਼ਾਹ ਦੀ ਧੀ ਹਾਂ। ਜਿਹੜੀਆਂ ਖੰਡੇ ਬਾਟੇ ਦੀਆਂ ਧਾਰਾਂ ਤੁਸੀਂ ਲਈਆਂ ਨੇ, ਉਹੋ ਹੀ ਮੈਂ ਲਈਆਂ ਨੇ। ਜਿਹੜੇ ਗੁਰੂ ਦੀ ਬਾਣੀ ਤੁਸੀਂ ਪੜ੍ਹਦੇ ਹੋ, ਉਹੋ ਹੀ ਮੈਂ ਪੜ੍ਹਦੀ ਹਾਂ। ਫਿਰ ਮੈਂ ਕਿਹੜੇ ਪਾਸੇ ਤੋਂ ਘੱਟ ਆ? ਅਸਲ ਵਿੱਚ ਇਹ ਕੁੜੀ ਸੀ ਹਿੰਦੂਆਂ ਦੀ, ਕਿਸੇ ਟਾਈਮ ਪੰਡਤਾਂ ਦੀ ਕੁੜੀ ਸੀ, ਪੰਡਤ ਇਹਨੂੰ ਵਿਆਹੀ ਜਾਂਦਾ ਸੀ, ਡੋਲਾ ਇਹਦਾ ਲਈ ਜਾਂਦੇ ਸੀ। ਰਾਹ 'ਚ ਪਠਾਣਾਂ ਨੇ ਹਮਲਾ ਕੀਤਾ ਤੇ ਕੁੜੀ ਖੋਹ ਕੇ ਲੈ ਗਏ। ਪੰਡਤ ਰੋਂਦੇ ਰੋਂਦੇ ਸਰਦਾਰ ਹਰੀ ਸਿੰਘ ਨਲੂਏ ਦੇ ਕੋਲ ਆਏ। ਸਰਦਾਰ ਹਰੀ ਸਿੰਘ ਨਲੂਏ ਨੇ ਹਮਲਾ ਕੀਤਾ, ਇਹ ਲੜਕੀ ਛਡਾ ਕੇ ਲਿਆਂਦੀ। ਇਸ ਲੜਕੀ ਨੇ ਉਸੇ ਦਿਨ ਅੰਮ੍ਰਿਤ ਛਕ ਕੇ ਸਰਦਾਰ ਹਰੀ ਸਿੰਘ ਨਲੂਏ ਨੂੰ ਆਪਣਾ ਧਰਮ ਦਾ ਪਿਤਾ ਮੰਨ ਕੇ ਸਰਦਾਰ ਹਰੀ ਸਿੰਘ ਨਲੂਏ ਦੇ ਕੋਲ ਰਹਿਣ ਦਾ ਫੈਸਲਾ ਕੀਤਾ ਤੇ ਸਾਰੀ ਉਮਰ ਖੂਫੀਆ ਵਿਭਾਗ ਦੇ ਵਿੱਚ ਨੌਕਰੀ ਕਰਦੀ ਰਹੀ, ਸਾਰੀ ਉਮਰ। ਇਹ ਉਹ ਬੀਬੀ ਆ, ਹਿੰਦੂਆਂ ਦੀ ਕੁੜੀ ਸੀ, ਇਹਨੇ ਨਾਂ ਰੱਖਿਆ ਬੀਬੀ ਹਰਸ਼ਰਨ ਕੌਰ। ਸਤਿਕਾਰਯੋਗ ਭੈਣਾਂ ਬੈਠੀਆਂ, ਮਾਤਾਵਾਂ ਬੈਠੀਆਂ, ਬੀਬੀਆਂ ਬੈਠੀਆਂ, ਜਿਸ ਕੌਮ ਦੀ ਔਰਤ ਦਲੇਰ ਹੋਊਗੀ, ਬੱਚੇ ਵੀ ਦਲੇਰ ਹੋਣਗੇ। ਜਿਸ ਕੌਮ ਦੀ ਔਰਤ ਪੜ੍ਹੀ ਲਿਖੀ ਹੋਊਗੀ, ਕਿਉਂਕਿ ਮਾਂ ਦੀ ਗੁੜ੍ਹਤੀ ਚੋਂ ਬੜਾ ਕੁਝ ਮਿਲਦਾ।
ਹੁਣ ਤੇ ਸ਼ਾਇਦ ਉਹ ਰਿਵਾਜ ਘਟ ਗਿਆ, ਪੁਰਾਣੀਆਂ ਬਜ਼ੁਰਗ ਮਾਈਆਂ ਨੂੰ ਪੁੱਛ ਕੇ ਵੇਖ ਲਿਓ। ਪਹਿਲਾਂ ਜਦੋਂ ਲੋਕੀ ਵਿਆਹੁਣ ਵਾਸਤੇ ਰਿਸ਼ਤਾ ਤੈਅ ਕਰਦੇ ਸੀ, ਕੁੜੀ ਨੂੰ ਪਸੰਦ ਕਰਦੇ ਸੀ, ਲੋਕੀ ਕੁੜੀ ਨੂੰ ਘੱਟ ਵੇਂਹਦੇ, ਕਹਿੰਦੇ ਇਹਦੀ ਨਾਨੀ ਨੂੰ ਮਿਲਾਓ, ਨਾਨੀ ਨੂੰ। ਕਿਉਂਕਿ ਜਿਹੋ ਜਿਹੇ ਨਾਨੀ ਦਾ ਸੁਭਾਅ ਹੋਇਆ, ਉਹੋ ਜਿਹਾ ਮਾਂ ਦਾ ਹੋਣਾ, ਤੇ ਜਿਹੋ ਜਿਹਾ ਮਾਂ ਦਾ ਹੋਇਆ, ਉਹੋ ਜਿਹਾ ਗਾਂਹ ਇਹਦਾ ਹੋਣਾ ਵਾ। ਪਛਾਂ ਤੱਕ ਜਾਂਦੇ ਸੀ ਲੋਕੀ। ਜਿਸ ਕੌਮ ਦੀ ਔਰਤ ਦਲੇਰ ਹੋਊਗੀ, ਜਿਸ ਕੌਮ ਦੀ ਔਰਤ ਪੜ੍ਹੀ ਲਿਖੀ ਹੋਊਗੀ, ਸ਼ਾਮਾਂ ਨੂੰ ਬਹੁਤਾ ਨਹੀਂ ਤੇ ਘੱਟੋ ਘੱਟ ਰਹਿਰਾਸ ਦਾ ਪਾਠ ਕਰਦੀ ਹੋਊਗੀ, ਕਦੀ 10 ਮਿੰਟ ਲਾ ਕੇ ਹਫ਼ਤੇ ਦੇ ਵਿੱਚ ਹੀ ਉਹਨੇ ਕਿ ਕੋਈ ਸਾਖੀ ਵੱਡੇ ਛੋਟੇ ਸਾਹਿਬਜ਼ਾਦਿਆਂ ਦੀ ਸੁਣਾਈ ਹੋਊਗੀ, ਮੈਂ ਦਾਅਵੇ ਨਾਲ ਕਹਿਣਾ, ਮਾਂ ਦੀ ਦਿੱਤੀ ਗੁੜ੍ਹਤੀ, ਮਾਂ ਦੀ ਦਿੱਤੀ ਸਿੱਖਿਆ, ਉਹਦਾ ਪੁੱਤ ਕਦੀ ਚਿੱਟਾ ਪੀ ਕੇ ਘਰ ਨੂੰ ਨਹੀਂ ਆਊਗਾ। ਇਹ ਲਿਖ ਕੇ ਲੈ ਲਓ। ਕਮੀਆਂ ਸਾਡੇ 'ਚ ਆ, ਅਸੀਂ ਦੂਜਿਆਂ 'ਚ ਉਂਗਲਾਂ ਕਰੀ ਜਾਂਦੇ ਆ, ਕਮੀਆਂ ਸਾਡੇ 'ਚ ਆ, ਕਮਜ਼ੋਰੀ ਸਾਡੇ 'ਚ ਆ। ਮਾਫ ਕਰਿਓ, ਇਸ ਗੱਲ ਦਾ ਗੁੱਸਾ ਨਾ ਕਰਨ ਮੇਰੀਆਂ ਭੈਣਾਂ। ਸ਼ਾਮਾਂ ਦੀ ਰਹਿਰਾਸ ਸਾਡੇ ਘਰਾਂ 'ਚੋਂ ਖਤਮ ਹੋ ਗਈ ਆ। ਕੋਈ ਵਿਰਲਾ ਵਾਂਝਾ ਟਾਵਾਂ ਘਰ ਹੋਊਗਾ ਜਿੱਥੇ ਕੋਈ ਸ਼ਾਮਾਂ ਨੂੰ ਬੀਬੀ ਰਹਿਰਾਸ ਕਰਦੀ ਹੋਊਗੀ। ਹੁਣ ਤੇ ਕੰਮ ਹੀ ਬੜਾ ਸੌਖਾ, ਨਾਲੇ ਰੋਟੀ ਪਾਣੀ ਪਕਾਓ, ਲਾਗੇ ਯੂਟਿਊਬ ਦੇ ਉੱਤੇ ਰਹਿਰਾਸ ਲਾ ਲਓ, ਨਾਲੇ ਬਾਣੀ ਸੁਣੋ, ਨਾਲੇ ਬਾਣੀ ਪੜ੍ਹੋ, ਨਾਲੇ 15 ਮਿੰਟ ਲੱਗਦੇ, ਤੁਸੀਂ ਵੀ ਕਰ ਲਓ। ਨਾਲੇ ਜਿਸ ਆਟੇ ਵਿੱਚੋਂ, ਜਿਸ ਰਹਿਰਾਸ ਦੇ, ਜਿਸ ਬਣਦੀ ਚਾਹ ਦੇ ਵਿੱਚ ਦੋ ਸ਼ਬਦ ਬਾਣੀ ਦੇ ਪਏ ਹੋਣਗੇ, ਉਹਨੂੰ ਪੀ ਕੇ, ਉਹਨੂੰ ਖਾ ਕੇ ਕਦੀ ਬੰਦਾ ਮਾੜਾ ਕਰ ਸਕਦਾ? ਕਮੀਆਂ ਤੇ ਸਾਡੇ 'ਚ ਆ। ਅਸੀਂ ਖਲੋਤੇ ਕਿੱਥੇ ਆ? ਆ ਇੱਕ ਹੋਰ ਕੰਮ ਤੁਰ ਪਿਆ, ਸਾਡੀਆਂ ਨੌਜਵਾਨ ਧੀਆਂ, ਵੇਖੋ, ਤੁਸੀਂ ਪੜ੍ਹੋ ਲਿਖੋ, ਪੜ੍ਹਾਈ ਕਰੋ, ਜੇ ਕੋਈ ਹੁਨਰ ਹੈਗਾ ਉਹ ਵਿਖਾਓ ਨੈੱਟ ਦੇ ਉੱਤੇ, ਕਮਾਓ ਪੈਸੇ। ਤੁਹਾਨੂੰ ਇੰਟਰਨੈਟ ਰੋਕਦਾ ਥੋੜ੍ਹਾ? ਜੇ ਸਿਲਾਈ ਕਢਾਈ ਆਉਂਦੀ ਆ, ਪੜ੍ਹਾਈ ਲਿਖਾਈ ਦਾ ਚੰਗਾ ਕੰਮ ਆਉਂਦਾ ਵਾ, ਕੋਈ ਹੱਥ ਦੀਆਂ ਸਚਿਆਰੀਆਂ, ਜੇ ਕੋਈ ਰੋਜ਼ੀ ਰੋਟੀ ਆਉਂਦੀ, ਕਰੋ। ਪਰ ਅੱਜ ਪੰਜਾਬ ਦੀਆਂ ਧੀਆਂ ਅੱਧ ਨੰਗੀਆਂ ਹੋ ਕੇ ਕੋਠਿਆਂ ਤੇ ਚੜ੍ਹ ਚੜ੍ਹ ਕੇ ਨੱਚੀ ਜਾਂਦੀਆਂ। ਕੋਈ ਭਰਾ ਵੀਡੀਓ ਬਣਾਈ ਜਾਂਦਾ, ਕੋਈ ਘਰ ਵਾਲਾ ਵੀਡੀਓ ਬਣਾਈ ਜਾਂਦਾ, ਕੋਈ ਪਿਓ ਵੀਡੀਓ ਬਣਾਈ ਜਾਂਦਾ। ਇਹੋ ਜਿਹੇ ਵਿਊ ਲੈਣੇ ਆ ਤੇ ਸਿੱਧੇ ਅਕਾਊਂਟ 'ਚ ਪੈਸੇ ਆਉਂਦੇ। ਲੋਕਾਂ ਨੇ ਧੀਆਂ ਕੋਠਿਆਂ ਤੇ ਨਚਾ ਕੇ ਤੇ ਅਕਾਊਂਟਾਂ 'ਚ ਪੈਸੇ ਪਾ ਲਏ ਆ। ਕਦੀ ਸੋਚ ਸਕਦੇ ਜੇ ਵੀ ਕੋਠੇ ਤੇ ਨੱਚਣ ਵਾਲੀ ਦੀ ਕੁੱਖ ਤੋਂ ਵੀ ਹਰੀ ਸਿੰਘ ਨਲੂਆ ਜੰਮੂ? ਇੰਟਰਨੈਟ ਨੇ ਸਾਨੂੰ ਦਿੱਤਾ ਵੀ ਬੜਾ ਕੁਝ ਆ, ਸਾਡਾ ਭੱਠਾ ਵੀ ਬਹੁਤ ਪਾਇਆ ਵਾ, ਬਹੁਤ ਪਾਇਆ ਆ। ਪੁਰਾਣੀਆਂ ਦਾਦੀਆਂ ਦੀਆਂ ਉਮਰ ਦੀਆਂ ਨੂੰ ਪੁੱਛ ਕੇ ਵੇਖ ਲਿਓ, ਬੰਦਿਆਂ ਜਿੰਨਾ ਕੰਮ ਕੀਤਾ ਇਹਨਾਂ ਘਰਾਂ 'ਚ, ਛੇ ਛੇ ਨਿਆਣੇ ਸਾਂਭੇ, ਉਹੋ ਹੀ ਕੱਚਾ ਕੋਠਾ, ਉੱਥੇ ਹੀ ਮੱਝ ਬੱਝੀ ਆ, ਉੱਥੇ ਹੀ ਆਪ ਲਾਗੇ ਲੰਮੇ ਪਏ ਆ। ਸਵੇਰੇ ਉੱਠ ਕੇ ਬਾਲਣ ਵੀ ਇਕੱਠਾ ਕਰਕੇ ਲਿਆਉਣਾ ਵਾ, ਚਾਹ ਵੀ ਲਿਆ ਕੇ ਬਣਾਉਣੀ ਆ, ਫਿਰ ਰੋਟੀ ਦਾ ਪ੍ਰਬੰਧ ਵੀ ਕਰਨਾ ਵਾ, ਪੱਠੇ ਵੀ ਕੁਤਰਨੇ ਆ, ਮਗਰ ਪੈਲੀ 'ਚ ਵੀ 10 ਬੰਦਿਆਂ ਦੀ ਰੋਟੀ ਘੱਲਣੀ ਆ। ਹੁਣ ਤੇ ਕੰਮ ਹੀ ਬੜਾ ਸੌਖਾ। ਹੁਣ ਤੇ ਬਰਨਰ ਔਨ ਕਰੋ ਤੇ ਨਾਲ ਹੀ ਅੱਗ ਬਾਹਰ ਨਿਕਲ ਆਉਂਦੀ। ਤੇ ਇੰਨੇ ਸੋਹਲ ਪਰਮਾਤਮਾ ਨੇ ਸਾਨੂੰ ਕੀਤਾ, ਇੰਨਾ ਸੁੱਖ ਰੱਬ ਨੇ ਸਾਨੂੰ ਦਿੱਤਾ, ਤੇ ਜੇ ਫਿਰ ਵੀ ਰੱਬ ਨੂੰ ਆਖੀ ਜਾਈਏ ਹੈ ਹੀ ਕੱਖ ਨਹੀਂ ਆ, ਮਾਰੀ ਚੱਲੇ ਆ, ਹੈ ਹੀ ਕੱਖ ਨਹੀਂ ਆ। ਜੇ ਰੱਬ ਦਾ ਸ਼ੁਕਰਾਨਾ ਤੁਸੀਂ ਨਾ ਕਰੋ, ਤੁਹਾਡੀ ਕੁੱਖ ਨੇ ਡਿਸਾਈਡ ਕਰਨਾ ਵਾ ਵੀ ਕੌਮ ਦਾ ਭਵਿੱਖ ਕਿੱਦਾਂ ਦਾ ਹੋਊਗਾ, ਤੁਹਾਡੀ ਕੁੱਖ ਨੇ ਡਿਸਾਈਡ ਕਰਨਾ ਵਾ।
ਕਦੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਦਸਵੇਂ ਪਾਤਸ਼ਾਹ ਨੂੰ ਪ੍ਰਸ਼ਨ ਕੀਤਾ ਸੀ 7 ਸਾਲਾਂ ਦੀ ਉਮਰ 'ਚ। ਪਹਿਲੀ ਵਾਰੀ ਪਿਓ ਪੁੱਤ ਮਿਲੇ ਤੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣੇ ਪੁੱਤ ਦਸਵੇਂ ਪਾਤਸ਼ਾਹ ਨੂੰ ਇੱਕ ਪ੍ਰਸ਼ਨ ਕੀਤਾ, ਪੁੱਤ ਬਾਣੀ ਕਿਹੜੀ ਕਿਹੜੀ ਆਉਂਦੀ ਓ? ਨਾ ਵੀ ਪੁੱਛਦਾ ਤੇ ਸਰ ਜਾਣਾ ਸੀ, ਗੁਰੂ ਦਾ ਪੁੱਤ ਆ। ਮਹਾਰਾਜ ਨੇ ਆਖਿਆ, ਪੁੱਤ ਬਾਣੀ ਕਿਹੜੀ ਕਿਹੜੀ ਆਉਂਦੀ ਓ? ਤੇ ਦਸਵੇਂ ਪਾਤਸ਼ਾਹ ਦੀ 7 ਕੁ ਸਾਲ ਦੀ ਉਮਰ ਤੇ ਆਪਣੇ ਬਾਪੂ ਨੂੰ ਹੱਥ ਜੋੜ ਕੇ ਆਖਿਆ, ਮੈਨੂੰ ਆਨੰਦ ਸਾਹਿਬ ਆਉਂਦਾ ਈ, ਮੈਨੂੰ ਆਨੰਦ ਸਾਹਿਬ ਆਉਂਦਾ ਈ। ਇੱਥੋਂ ਲੱਗ ਜਾਓ ਸਮੇਤ ਸਾਡੇ, ਭਾਵੇਂ ਸਟੇਜ ਤੋਂ ਲੱਗ ਜਾਓ, ਇੱਥੋਂ ਘੁੰਮ ਜਾਓ ਸਾਰੇ। ਸਾਲ 'ਚ ਕਿੰਨੀ ਵਾਰੀ ਅਸੀਂ ਉਹ ਦਿਨ ਵੇਖਿਆ ਜਿੱਦਣ ਆਪਣੇ ਨਿਆਣਿਆਂ ਨੂੰ ਕੋਲ ਬਿਠਾ ਕੇ ਪੁੱਛਿਆ ਹੋਊਗਾ, ਪੁੱਤ ਚੌਪਈ ਸਾਹਿਬ ਦਾ ਪਾਠ ਆਉਂਦਾ ਈ ਤੈਨੂੰ? ਜਪਜੀ ਸਾਹਿਬ ਜ਼ਬਾਨੀ ਆਉਂਦੀ ਧੀਏ? ਕਦੀ ਪੁੱਛਿਆ ਕਿਸੇ ਨੇ? ਕੋਈ ਨਹੀਂ ਪੁੱਛਦਾ। ਹਾਂ, ਇਹ ਦੱਸੀਦਾ ਵਾ, ਫਲਾਣੇ ਗਾਇਕ ਦਾ ਗਾਣਾ ਆਉਂਦਾ ਤੇ ਕੁੜੀ ਸਾਡੀ ਸਟੈਪ ਕੋਈ ਨਹੀਂ ਮਿਸ ਕਰਦੀ, ਐਡਾ ਸੋਹਣਾ ਨੱਚਦੀ ਆ। ਉਹ ਹੁੱਬ ਕੇ ਦੱਸਦੇ ਅਸੀਂ। ਸਾਡੇ ਬੰਦਿਆਂ ਦਾ ਵੀ ਇਹੋ ਹਾਲ ਆ, ਜੇ 6-7 ਗਾਣੇ ਹਫ਼ਤੇ ਚ ਆਏ ਤੇ ਅਗਲੇ ਸੋਮਵਾਰ 8 ਦੇ 8 ਜ਼ਬਾਨੀ ਸੁਣ ਲਓ, ਪੰਜ ਪੌੜੀਆਂ ਜਪਜੀ ਸਾਹਿਬ ਦੀਆਂ ਨਹੀਂ ਆਉਣ ਡੀਆਂ। ਤੁਸੀਂ ਮੇਰੀਆਂ ਭੈਣਾਂ ਬੈਠੀਆਂ, ਮਾਤਾਵਾਂ ਬੈਠੀਆਂ, ਗੁੱਸਾ ਨਾ ਕਰਿਓ। ਇੱਕ ਸਟੇਜ ਤੇ ਨਾ ਇਦਾਂ ਮੈਂ ਬੀਬੀਆਂ ਨਾਲ ਹੱਥ ਕਰ ਕਰਕੇ ਵਾਹਵਾ 10 ਕੁ ਮਿੰਟ ਲਾ ਬੈਠਾ। ਇੱਕ ਮਾਈ ਉੱਠ ਕੇ ਕਹਿੰਦੀ, ਸਾਡੇ ਵੱਲ ਕਰੀ ਜਾਨਾ, ਇੱਧਰ ਵੀ ਕਰ ਲਾ ਮਾਸਾ। ਮੈਂ ਕਿਹਾ, ਕਿਉਂ? ਕਹਿੰਦੀ, ਸਾਡੀ ਜਪਜੀ ਪੜ੍ਹੀ ਕੀ ਕਰੂ ਜਦੋਂ ਸਰਦਾਰ ਲਿਆ ਕੇ ਤੇ ਸ਼ਾਮਾਂ ਨੂੰ ਐਡੀ ਬੋਤਲ ਖੋਲ੍ਹ ਕੇ ਬਹਿ ਜਾਂਦਾ। ਇਹਨੂੰ ਤੇ ਰੇਹੜੇ ਤੇ ਪਾ ਕੇ ਲਿਆਉਂਦੇ ਅਸੀਂ, ਇਹਨੂੰ ਤੇ ਰੇਹੜੇ ਤੇ ਪਾ ਕੇ ਲਿਆਉਣਾ, ਮੇਰੀ ਜਪਜੀ ਪੜ੍ਹੀ ਕੀ ਕਰੂਗੀ ਜਦੋਂ ਇਹਦੇ ਵਾਲ ਖੁੱਲ੍ਹੇ ਹੋਣਗੇ, ਕੁੱਤਾ ਕਦੇ ਮੂੰਹ ਚੱਟਦਾ ਹੋਊਗਾ। ਜਦੋਂ ਇਹ ਕੋਈ ਆ ਕੇ ਮੈਨੂੰ ਕਹਿ ਦਿੰਦਾ ਵਾ ਕਿ ਤੇਰਾ ਘਰ ਵਾਲਾ ਚਿੱਟਾ ਪੀਣ ਦਾ ਆਦੀ ਆ ਤੇ ਫਲਾਣੇ ਦਾ ਗਟਰ ਦਾ ਢੱਕਣ ਚੁੱਕਦਾ ਸੀ, ਫਲਾਣੀ ਥਾਂ ਤੋਂ ਮੋਟਰ ਦੀਆਂ ਤਾਰਾਂ ਵੱਢਦਾ ਫੜਿਆ ਗਿਆ, ਕਹਿੰਦੀ ਮੇਰਾ ਸਿਰ ਸ਼ਰਮ ਨਾਲ ਝੁਕ ਜਾਂਦਾ ਹੈ। ਕੱਲੀ ਮਾਂ ਦੇ ਪੇਟੇ ਨਾ ਪਾਈ ਜਾਈਏ, ਬੰਦਿਆਂ ਨੂੰ ਵੀ ਸੁਧਾਰ ਕਰਨਾ ਪਊਗਾ। ਤੁਸੀਂ ਕੌਮ ਦਾ ਭਵਿੱਖ ਸਾਂਭ ਸਕਦੇ ਹੋ।